chamkaur sahib ਦੀ ਜੰਗ ਤੋਂ ਬਾਅਦ ਗੁਰੂ ਜੀ ਨੇ ਇੱਕ ਐਲਾਨ ਔਰੰਗਜ਼ੇਬ ਦੇ ਨਾਂ ਉੱਤੇ ਭੇਜਿਆ, ਜਿਸ ਨੂੰ ਆਪਾਂ jungnama ਕਹਿੰਦੇ ਹਾਂ। ਇਸ ਨੂੰ ਬਹੁਤ ਸਾਰੇ ਇਤਿਹਾਸਕਾਰ ਜ਼ਫ਼ਰਨਾਮੇ ਨਾਲ ਉਲਝਾ ਦਿੰਦੇ ਨੇ। ਇਹ ਐਲਾਨ ਸੀ ਗੁਰੂ ਜੀ ਵੱਲੋਂ ਇੱਕ ਹੋਰ ਵੱਡੀ ਜੰਗ ਦਾ। ਇਸ ਜੰਗਨਾਮੇ ਦੀ ਲਿਖਤ ਤੋਂ ਪਤਾ ਲੱਗਦਾ ਹੈ ਕਿ ਇਸ ਸਮੇਂ ਤੱਕ ਗੁਰੂ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਦਾ ਪਤਾ ਨਹੀਂ ਸੀ ਲੱਗਿਆ। ਇਸ ਜੰਗਨਾਮੇ ਦੀ ਜੋ ਲਿਖਤ ਉਹਨਾਂ ਨੇ ਲਿਖੀ ਹੈ, ਉਹ ਕੁਝ ਇਸ ਤਰ੍ਹਾਂ ਦੀ ਹੈ। ਮੈਂ ਸਰਬ ਸ਼ਕਤੀਮਾਨ ਅਕਾਲ ਪੁਰਖ ਦਾ ਨਾਮ ਲੈ ਕੇ ਤੈਨੂੰ ਲਿਖ ਰਿਹਾ ਕਿ ਜਿਸ ਰੱਬ ਨੇ ਤੈਨੂੰ ਪਾਤਸ਼ਾਹੀ ਬਖਸ਼ੀ ਹੈ, ਉਸੇ ਰੱਬ ਨੇ ਮੈਨੂੰ ਸੱਚ ਧਰਮ ਦੀ ਰਾਖੀ ਕਰਨ ਲਈ ਜ਼ਿੰਮੇਵਾਰੀ ਦਿੱਤੀ ਹੈ। ਪਰ ਤੇਰੀ ਸਾਰੀ ਦੌੜ ਭੱਜ ਝੂਠ ਅਤੇ ਫਰੇਬ ਉੱਤੇ ਆਧਾਰਿਤ ਹੈ, ਜਦੋਂ ਕਿ ਮੇਰੀ ਸਾਰੀ ਕਾਰਵਾਈ ਸੱਚਾਈ ਅਤੇ ਸਿਦਕ ਉੱਤੇ ਨਿਰਭਰ ਹੈ। ਔਰੰਗਜ਼ੇਬ, ਤੈਨੂੰ ਇਹ ਨਾਂ ਸੋਭਦਾ ਨਹੀਂ, ਕਿਉਂਕਿ